ਸੋਲ੍ਹਵੀਂ ਪੰਜਾਬ ਵਿਧਾਨ ਸਭਾ ਦੇ ਸੱਤਵੇਂ ਸੈਸ਼ਨ ਦੇ ਦੂਜੇ ਦਿਨ ਮੋਹਾਲੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਵੰਤ ਸਿੰਘ ਨੇ ਮੋਹਾਲੀ ਦੀ ਮੋਟਰ ਮਾਰਕੀਟ ਦਾ ਮੁੱਦਾ ਚੁੱਕਿਆ। ਸਰਦਾਰ ਕੁਲਵੰਤ ਸਿੰਘ ਨੇ ਕਿਹਾ ਕਿ ਪੰਜ ਸੌ ਦੇ ਕਰੀਬ ਮੋਟਰ ਮਕੈਨਿਕਾਂ ਨੂੰ ਬੂਥ ਅਲਾਟ ਕਰਨ ਲਈ ਦੋ ਹਜ਼ਾਰ ਉੱਨੀ 'ਚ ਡਰਾਅ ਕੱਢਿਆ ਗਿਆ ਸੀ। ਵੇਖੋ ਪੂਰੀ ਰਿਪੋਰਟ, ਕੀ ਹੋਈ ਪੂਰੀ ਗੱਲਬਾਤ।
ਸਰਦਾਰ ਕੁਲਵੰਤ ਸਿੰਘ।
ਪ੍ਰਸ਼ਨ ਨੰਬਰ ਤੇਰਾਂ ਸੌ ਇਕਤਾਲੀ ਜੀ।
ਸਰਦਾਰ ਹਰਦੀਪ ਸਿੰਘ ਮੁੰਡੀਆਂ, ਮਕਾਨ ਉਸਾਰੀ ਤੇ ਸ਼ਹਿਰੀ ਵਿਕਾਸ ਮੰਤਰੀ। ਜਿਆਦੇ ਪਿਆਰ ਲੱਗਦਾ ਤੁਹਾਡਾ ਇਹਨਾਂ ਦਾ।
Thank you speaker ਸਾਹਿਬ।
ਜੀ ਮੁੰਡੀਆਂ ਸਾਹਿਬ।
ਮਾਨਯੋਗ ਸਪੀਕਰ ਸਾਹਿਬ, ਗਮਾਡਾ ਵੱਲੋਂ ਐਸਏਐਸ ਨਗਰ ਦੇ ਸੈਕਟਰ ਪੈਂਹਠ ਨਜ਼ਦੀਕ ਪਿੰਡ ਕੰਬਾਲੀ ਵਿਖੇ ਮੋਟਰ ਮਕੈਨਿਕਾਂ ਨੂੰ ਦਿੱਤੇ ਜਾਣ ਵਾਲੇ ਬੂਥ ਸ਼ਾਪਸ ਦਾ ਨੰਬਰਿੰਗ ਡਰਾ ਕੱਢਿਆ ਜਾ ਚੁੱਕਾ ਹੈ। ਇਸ ਪ੍ਰੋਜੈਕਟ ਨੂੰ Real Estate Regulatory Authority RERA ਦਫ਼ਤਰ ਵੱਲੋਂ ਰਜਿਸਟਰ ਕਰਵਾਉਣ ਲਈ ਗਰਮਾ- ਗਮਾਡਾ ਵੱਲੋਂ ਜਨਵਰੀ ਦੋ ਹਜ਼ਾਰ ਪੱਚੀ ਵਿੱਚ ਅਪਲਾਈ ਕੀਤਾ ਹੋਇਆ ਹੈ ਅਤੇ ਇਹ ਪ੍ਰੋਜੈਕਟ ਰੇਰਾ ਰਜਿਸਟਰਡ ਹੋਣ ਉਪਰੰਤ ਇਹਨਾਂ ਬੂਥਾਂ ਸ਼ਾਪਸ ਦੇ ਅਲਾਟਮੈਂਟ ਪੱਤਰ ਜਾਰੀ ਕਰ ਦਿੱਤੇ ਜਾਣਗੇ। ਇਸ ਪ੍ਰੋਜੈਕਟ ਨੂੰ ਰੇਰਾ ਦਫ਼ਤਰ ਤੋਂ ਰਜਿਸਟਰਡ ਕਰਵਾਉਣ ਲਈ ਗਮਾਡਾ ਵੱਲੋਂ ਜਨਵਰੀ ਦੋ ਹਜ਼ਾਰ ਪੱਚੀ ਵਿੱਚ ਅਪਲਾਈ ਕੀਤਾ ਹੋਇਆ ਹੈ ਅਤੇ ਇਹ ਪ੍ਰੋਜੈਕਟ ਰੇਰਾ ਵੱਲੋਂ ਰਜਿਸਟਰਡ ਹੋਣ ਉਪਰੰਤ ਇਹਨਾਂ ਬੂਥਾਂ ਅਲਾਟਮੈਂਟ ਪੱਤਰ ਜਾਰੀ ਕਰ ਦਿੱਤੇ ਜਾਣਗੇ।
ਜੀ ਸਰਦਾਰ ਕੁਲਵੰਤ ਸਿੰਘ ਜੀ, ਸਪਲੀਮੈਂਟਰੀ ਹੈ?
ਧੰਨਵਾਦ। ਹਾਂਜੀ ਹੈ ਜੀ।
ਜੀ, ਜੀ।
ਧੰਨਵਾਦ ਸਪੀਕਰ ਸਾਹਿਬ। ਮੈਂ ਤੁਹਾਡੇ ਰਾਹੀਂ ਮੰਤਰੀ ਜੀ ਨੂੰ ਪੁੱਛਣਾ ਚਾਹੁੰਦਾ ਹਾਂ ਸਰ, ਬਈ ਇਹ ਜਿਹੜਾ ਪ੍ਰੋਜੈਕਟ ਸੀ ਨਾ ਜੀ, ਇਹ ਦੋ ਹਜ਼ਾਰ ਉੱਨੀ ਦੇ ਵਿੱਚ ਇਹਦਾ ਡਰਾ ਕੀਤਾ ਗਿਆ ਸੀ। ਪੰਜ ਸੌ ਬੂਥ ਬਣਨੇ ਸੀ ਤੇ ਮੋਟਰ ਮਾਰਕੀਟ ਸੱਤ ਫੇਸ ਦੇ ਵਿੱਚ ਹੈ, ਇੱਕ ਬੜੀ ਵੱਡੀ ਅਨਾਥ ਬਣੀ, ਉਹ ਉੱਥੇ ਸ਼ਿਫਟ ਹੋਣੀ ਸੀ। ਕੰਬਾਲੀ ਪਿੰਡ ਦੇ ਵਿੱਚ ਬ- ਅਹ ਬਣਨੀ ਸੀ ਔਰ ਉਹ ਬਣ ਗਈ। ਦੋ ਹਜ਼ਾਰ ਬਾਈ ਦੇ ਵਿੱਚ ਉਹ ਬਣ ਕੇ ਤਿਆਰ ਹੋ ਗਈ। ਪੂਰੇ ਤਿੰਨ ਸਾਲ ਹੋ ਗਏ ਤਿਆਰ ਹੋਈ ਨੂੰ। ਦਸ ਪਰਸੈਂਟ ਲੋਕਾਂ ਦੇ ਪੈਸੇ ਦਿੱਤੇ ਹੋਏ ਨੇ ਤੇ ਤਿੰਨ ਸੌ ਦੇ ਕਰੀਬ ਅਲਾਟਮੈਂਟ ਵੀ ਹੋਈ ਹੋਈ ਹੈ ਤੇ ਉਹ ਤਿੰਨ ਸਾਲ ਤਿਆਰ ਹੋਈ ਨੂੰ ਵੀ ਹੋ ਗਏ, ਲੇਕਿਨ ਜਿਹੜਾ ਰੇਰਾ ਦਾ ਨੰਬਰ ਆ ਉਹ ਜਨਵਰੀ ਦੋ ਹਜ਼ਾਰ ਆ ਕੇ ਪੱਚੀ ਦੇ ਵਿੱਚ ਅਪਲਾਈ ਕੀਤਾ ਹੈ ਔਰ ਉਹ ਜਿਹੜੀ ਡਿਵੈਲਪਮੈਂਟ ਹੋਈ, ਕੰਪਲੀਟ ਹੋਈ ਹੋਈ ਹੈ, ਉਹ ਵੀ ਖਤਮ ਹੋ ਗਈ, ਕਿਉਂਕਿ ਤਿੰਨ ਸਾਲ ਤੋਂ ਬੇਸਿਕ ਇਨਫਰਾਸਟ੍ਰਕਚਰ ਜਿਹੜਾ ਸੜਕਾਂ ਬਣੀਆਂ, ਸੀਵਰੇਜ ਬਣਿਆ, ਵਾਟਰ ਸਪਲਾਈ ਪਈ ਹੋਈ ਆ, ਉਹ ਸਾਰੇ ਹੀ ਕਲੈਪਸ ਹੋ ਗਿਆ ਹੁਣ ਹੁਣ ਤੱਕ ਮੈਨੂੰ ਲੱਗਦਾ ਹੈ। ਮੈਂ ਜਿੰਨਾ ਕੁ ਦੇਖਿਆ ਉੱਥੇ ਉਹ ਜੰਗਲ ਬਣਿਆ ਹੋਇਆ। ਤਿੰਨ ਸਾਲ ਹੋ ਗਿਆ। ਉਸ ਦੌਰਾਨ ਮਾਨਯੋਗ ਸਾਡੇ ਸੀਏ ਸਾਹਿਬ ਨਾਲ ਮੇਰੀਆਂ ਮੀਟਿੰਗਾਂ ਵੀ ਹੋਈਆਂ, ਉਹਨਾਂ ਨੇ ਹਦਾਇਤਾਂ ਵੀ ਜਾਰੀ ਕੀਤੀਆਂ ਥੱਲੇ ਵਾਲਿਆਂ ਨੂੰ ਵੀ ਰੇਰਾ ਜ- ਦਾ ਜਿਹੜਾ ਨੰਬਰ ਉਹ ਲਓ, ਲੇਕਿਨ ਇਹ ਤਿੰਨ ਸਾਲ ਤੋਂ ਰੇਰਾ ਦਾ ਨੰਬਰ ਨਹੀਂ ਲਿਆ ਗਿਆ, ਜਿਹਦੇ ਨਾਲ ਮੈਂ ਸਮਝਦਾ ਵੀ ਜਿਹੜੇ ਲੋਕਾਂ ਨੇ ਉੱਥੇ ਸ਼ਿਫਟ ਹੋਣਾ ਸੀ ਉਹਦਾ ਵੀ ਨੁਕਸਾਨ ਹੋਇਆ ਔਰ ਨਾਲ ਹੀ ਫਾਈਨੈਂਸ਼ੀਅਲੀ ਨੁਕਸਾਨ ਹੋਇਆ ਗਮਾਡਾ ਦਾ।
ਕਰੀਬ ਕਰੀਬ ਸੱਠ ਸੱਤਰ ਕਰੋੜ ਰੁਪਈਆ ਆ ਜਾਣਾ ਸੀ ਜਿਹੜਾ ਨਹੀਂ ਆਇਆ ਹੈਗਾ। ਮੈਂ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਨੰਬਰ ਇੱਕ ਤਾਂ ਇਹ ਲੇਟ ਕਿਉਂ ਹੋਇਆ ਇੰਨਾ? ਚਲੋ ਮੰਤਰੀ ਜੀ ਨਵੇਂ ਨੇ, ਮੇਰਾ ਖਿਆਲ ਹੈ ਵੀ ਸ਼ਾਇਦ ਇਹਨਾਂ ਨੂੰ ਅਜੇ ਇੰਨਾ ਨਾ ਮਤਲਬ ਪਤਾ ਹੋਵੇ, ਮਾਫੀ ਚਾਹੁੰਦਾ ਮੈਂ ਵੀ ਇੱਕ ਤਾਂ ਇਹ ਕਦੋਂ ਤੱਕ ਹੋ ਜਾਊਗਾ, ਕਿਉਂ ਨਹੀਂ ਹੋਇਆ, ਤੇ ਦੂਸਰਾ ਜਿਹੜਾ ਫਾਈਨੈਂਸ਼ੀਅਲ ਨੁਕਸਾਨ ਹੋਇਆ ਉਹਦੀ ਭਰਪਾਈ ਹੈ ਜਿਹੜੀ ਉਹ ਕੌਣ ਕਰੂਗਾ, ਇਹ ਕਿਹਨਾਂ ਤੋਂ ਕਰਾਉਣਗੇ? ਮੈਂ ਇਹ ਮੰਤਰੀ ਸਾਹਿਬਾਨ ਤੋਂ ਪੁੱਛਣਾ ਚਾਹੁੰਦਾ ਕਿਉਂਕਿ ਵੱਡਾ ਨੁਕਸਾਨ ਹੈ ਜਿਹੜਾ ਉਹ ਹੋਇਆ ਗਮਾਡਾ ਦਾ, ਪੰਜਾਬ ਸਰਕਾਰ ਦਾ। ਇਹ ਕਦੋਂ ਤੱਕ ਹੋ ਜਾਊਗਾ? ਤੇ ਪਹਿਲੇ ਨੰਬਰ ਤਾਂ ਇੱਕ ਵੀ ਹੁਣ ਤੱਕ ਇਹ ਕਿਉਂ ਨਹੀਂ ਹੋਇਆ ਹੈਗਾ, ਦੋ ਹਜ਼ਾਰ ਤਿੰਨ ਸਾਲ ਹੋ ਗਏ ਲਗਾਤਾਰ। ਨੰਬਰ ਦੋ, ਫਾਈਨੈਂਸ਼ੀਅਲ ਨੁਕਸਾਨ ਦੀ ਭਰਪਾਈ ਕੌਣ ਕਰੂਗਾ? ਤੇ ਨੰਬਰ ਤਿੰਨ, ਇਹ ਕਦੋਂ ਤੱਕ ਜਿਹੜਾ ਨੰਬਰ ਆ ਮਿਲ ਜੂਗਾ ਤੇ ਅਲਾਟਮੈਂਟ ਹੋ ਜੂਗੀ ਤਾਂ ਕਿ ਲੋਕਾਂ ਨੂੰ ਉੱਥੇ ਰਾਹਤ ਮਿਲੇ?
ਜੀ ਮੰਤਰੀ ਜੀ, ਇਹਨਾਂ ਦੀ ਗੱਲ ਬਿਲਕੁਲ ਵਾਜਬ ਹੈ। ਜਿਹੜਾ ਫਾਈਨੈਂਸ਼ੀਅਲ ਨੁਕਸਾਨ ਹੈ ਉਹਦੀ ਜ਼ਿੰਮੇਵਾਰੀ ਫਿਕਸ ਕੀਤੀ ਜਾਣੀ ਚਾਹੀਦੀ ਹੈ, ਭਰਪਾਈ ਹੋਣੀ ਚਾਹੀਦੀ।
ਮਾਨਯੋਗ ਸਪੀਕਰ ਸਾਹਿਬ, ਮੈਂ ਦੱਸ ਰਿਹਾ, ਇਸ ਦੇ ਸੰਬੰਧ ਵਿੱਚ ਐਸਏਐਸ ਨਗਰ ਵਿਖੇ ਮੌਜੂਦਾ ਪਿੰਡਾਂ ਦੇ ਫਿਰਨੀ ਦੇ ਨਾਲ ਵੱਖ-ਵੱਖ ਥਾਵਾਂ ਤੇ ਬੈਠੇ ਮੋਟਰ ਮਕੈਨਿਕਾਂ ਦਾ ਸਰਵੇ ਕਰਨ ਲਈ ਦਫ਼ਤਰੀ ਹੁਕਮ ਨੰਬਰ ਅਠਾਰਾਂ ਪੰਜ ਸੌ ਇਕਾਨਵੇਂ ਮਿਤੀ ਸਤਾਈ ਚਾਰ ਦੋ ਹਜ਼ਾਰ ਸੋਲਾਂ ਅਨੁਸਾਰ ਕਮੇਟੀ ਦਾ ਗਠਨ ਕੀਤਾ ਗਿਆ ਅਤੇ ਅਜਿਹੀਆਂ ਥਾਵਾਂ ਤੇ ਮਕੈਨਿਕ, ਡੈਂਟਿੰਗ, ਪੇਂਟਿੰਗ ਅਤੇ ਸਪੇਅਰ ਪਾਰਟਸ ਆਦਿ ਦਾ ਕੰਮ ਕਰ ਰਹੇ ਮਕੈਨਿਕਾਂ ਦਾ ਸਰਵੇ ਕੀਤਾ ਗਿਆ ਸੀ, ਜਿਸ ਦੀ ਲਿਸਟ ਉਸ ਸਮੇਂ ਗਮਾਡਾ ਦੀ ਵੈਬਸਾਈਟ ਤੇ ਅਪਲੋਡ ਕੀਤੀ ਗਈ ਸੀ।
ਜੀ।
ਲਿਸਟ ਵਿੱਚ ਸ਼ਾਮਲ ਸਾਰੇ ਮਕੈਨਿਕਾਂ ਤੋਂ ਬਿਲਟ ਅਪ ਬੂਥ ਆਫ ਅਲਾਟ ਕਰਨ ਲਈ ਅਰਜ਼ੀਆਂ ਮੰਗੀਆਂ ਗਈਆਂ। ਇਸ ਸਕੀਮ ਤਹਿਤ ਉਹੀ ਮਕੈਨਿਕ ਅਪਲਾਈ ਕਰਦੇ ਸਨ ਜਿਨ੍ਹਾਂ ਦਾ ਨਾਮ ਸਰਵੇ ਲਿਸਟ ਵਿੱਚ ਸ਼ਾਮਲ ਸੀ। ਸਤਾਰਾਂ ਤਿੰਨ ਸਤਾਰਾਂ ਕੁੱਲ ਦੋ ਸੌ ਛੱਤੀ ਅਰਜ਼ੀਆਂ ਪ੍ਰਾਪਤ ਹੋਈਆਂ ਅਤੇ ਇਹਨਾਂ ਵਿੱਚੋਂ ਕੁੱਲ ਦੋ ਸੌ ਤੇਤੀ ਬਿਨੈਕਾਰਾਂ ਵੱਲੋਂ ਬੂਥ ਅਲਾਟ ਕਰਨ ਲਈ ਗਮਾਡਾ ਵਿਖੇ ਇੱਕ ਲੱਖ ਇਕਤਾਲੀ ਹਜ਼ਾਰ ਰੁਪਏ ਜਮ੍ਹਾਂ ਕਰਵਾਏ ਗਏ। ਜਿਹੜੇ ਬਿਨੈਕਾਰਾਂ ਵੱਲੋਂ ਗਮਾਡਾ ਵਿਖੇ ਅਰਨੈਸਟ ਮਨੀ ਵਜੋਂ ਇੱਕ ਲੱਖ ਇਕਤਾਲੀ ਹਜ਼ਾਰ ਰੁਪਏ ਜਮ੍ਹਾਂ ਕਰਵਾਏ ਗਏ ਸਨ, ਉਹਨਾਂ ਨੂੰ ਬੂਥ ਆਫ ਅਲਾਟ ਕਰਨ ਲਈ ਨੰਬਰਿੰਗ ਡਰਾ ਕੱਢਿਆ ਗਿਆ। ਇਨ ਜਿਨ੍ਹਾਂ ਬਿਨੈਕਾਰਾਂ ਦਾ ਨੰਬਰਿੰਗ ਡਰਾ ਕੱਢਿਆ ਗਿਆ ਹੈ, ਉਹਨਾਂ ਨੂੰ ਲੈਟਰ ਆਫ ਇੰਟੈਂਟ ਜਾਰੀ ਕੀਤੇ ਜਾਣੇ ਹਨ, ਜਿਸ ਦਾ ਡਰਾਫਟ ਲੀਗਲ ਪਾਲਿਸੀ ਸ਼ਾਖਾ ਤੋਂ ਵੈਟ ਕਰਵਾਇਆ ਜਾ ਚੁੱਕਾ ਹੈ। ਬਿਨੈਕਾਰਾਂ ਨੂੰ ਲੈਟਰ ਆਫ ਇੰਟੈਂਟ ਅਲਾਟਮੈਂਟ ਪੱਤਰ ਜਾਰੀ ਕਰਨ ਤੋਂ ਪਹਿਲਾਂ ਇਸ ਪ੍ਰੋਜੈਕਟ ਨੂੰ ਰੇਰਾ ਦਫ਼ਤਰ ਵਿਖੇ ਰਜਿਸਟਰਡ ਕਰਵਾਇਆ ਜਾਣਾ ਲਾਜ਼ਮੀ ਸੀ। ਇਸ ਲਈ ਪ੍ਰੋਜੈਕਟ ਨੂੰ ਰੇਰਾ ਦਫ਼ਤਰ ਤੋਂ ਰਜਿਸਟਰਡ ਕਰਵਾਉਣ ਲਈ ਗਮਾਡਾ ਵੱਲੋਂ ਜਨਵਰੀ ਦੋ ਹਜ਼ਾਰ ਪੱਚੀ ਵਿੱਚ ਅਪਲਾਈ ਕੀਤਾ ਹੋਇਆ ਹੈ ਅਤੇ ਇਹ ਪ੍ਰੋਜੈਕਟ ਰੇਰਾ ਵੱਲੋਂ ਰਜਿਸਟਰਡ ਹੋਣ ਉਪਰੰਤ ਇਹਨਾਂ ਬੂਥਾਂ ਸ਼ਾਪਸ ਦੇ ਅਲਾਟਮੈਂਟ ਪੱਤਰ ਜਾਰੀ ਕੀਤੇ ਜਾਣਗੇ। ਸੋ ਮੈਂ ਇਹ ਵੀ ਮੈਂਬਰ ਸਾਹਿਬ ਨੂੰ ਦੱਸਣਾ ਚਾਹੁੰਦਾ ਕਿ ਜਦੋਂ ਵੀ ਰੇਰਾ ਦਾ ਇਹ ਫਾਰਮੈਲਿਟੀ ਪੂਰੀ ਹੋ ਜਾਂਦੀ ਹੈ ਤੇ ਉਸ ਦੇ ਮਹੀਨੇ ਦੇ ਅੰਦਰ ਅੰਦਰ ਇਹਨਾਂ ਨੂੰ ਜਿਹੜੇ ਅਲਾਟਮੈਂਟ ਲੈਟਰ ਦਿੱਤੇ ਜਾਣਗੇ।
ਸਰਦਾਰ ਕੁਲਵੰਤ ਸਿੰਘ ਜੀ।
ਰੇਰਾ ਜਿਹੜਾ ਨੰਬਰ ਅਪਲਾਈ ਕਰਨਾ ਉਹਨੂੰ ਤਿੰਨ ਸਾਲ ਕਿਉਂ ਲੱਗੇ?
ਇਹਦਾ ਮੈਂ ਇੱਕ ਤਾਂ ਸਵਾਲ ਦਾ ਜਵਾਬ ਮੰਗਦਾ ਤੇ ਦੂਸਰਾ ਜਿਹੜਾ ਲੇਟ ਹੋਇਆ, ਤਿੰਨ ਸਾਲ ਨਹੀਂ ਬੂਥ ਦਿੱਤੇ ਗਏ, ਉਹਨਾਂ ਦਾ ਆਪਾਂ ਕੀ ਕਰਾਂਗੇ? ਉਹਨਾਂ ਦਾ ਜਿਹੜਾ ਫਾਈਨੈਂਸ਼ੀਅਲ ਨੁਕਸਾਨ ਹੋਇਆ, ਉਹਦੀ ਭਰਪਾਈ ਕਿੱਦਾਂ ਹੋਊਗੀ? ਮੈਂ ਤਾਂ ਇਹ ਇਸ ਬਾਰੇ ਮੰਤਰੀ ਤੋਂ ਥੋੜਾ ਜਿਹਾ ਆਸ਼ਵਾਸਨ ਲੈਣਾ ਚਾਹੁੰਦਾ ਵੀ ਕੋਈ ਕਾਰਵਾਈ ਹੋਊਗੀ ਜਾਂ ਜਲਦੀ ਹੋ ਜੂ, ਜਾਂ ਕੋਈ ਡੇਟ ਹੈ ਵੀ ਰੇਰਾ ਤੋਂ ਅਸੀਂ ਨੰਬਰ ਕਿੰਨੀ ਜਲਦੀ ਲੈ ਸਕਦੇ ਹਾਂ ਤੇ ਕਿੰਨ ਕਦੋਂ ਤੱਕ ਅਸੀਂ ਇਹ ਅਲਾਟਮੈਂਟ ਹੈ ਜਿਹੜੀ ਕਰ ਦਾਂਗੇ।
ਠੀਕ ਹੈ ਜੀ, ਮੰਤਰੀ ਜੀ।
ਮੈਂ ਪਹਿਲਾਂ ਹੀ ਦੱਸ ਚੁੱਕਾ ਕਿ ਇਹਨਾਂ ਦੇ ਜਿਹੜੇ ਅਲਾਟਮੈਂਟ ਲੈਟਰ ਸੀਗੇ, ਉਹਨਾਂ ਦੇ ਵਿੱਚੋਂ ਦੋ ਸੌ ਤੇਤੀ ਬਿਨੈਕਾਰਾਂ ਵੱਲੋਂ ਬੂਥ ਅਲਾਟ ਕਰਨ ਲਈ ਗਮਾਡਾ ਵਿਖੇ ਜਿਹੜੇ ਪੈਸੇ ਜਮ੍ਹਾਂ ਕਰਾਏ, ਜਿਹਨੇ ਬਿਨੈਕਾਰਾਂ ਵੱਲੋਂ ਗਮਾਡਾ ਵਿਖੇ ਰੁਪਏ ਜਮ੍ਹਾਂ ਕਰਵਾਏ ਗਏ ਸਨ, ਉਹਨਾਂ ਨੂੰ ਅਲਾਟਮੈਂਟ ਕਰਨ ਲਈ ਹੋ ਗਿਆ। ਅਸਲ 'ਚ ਜਮ੍ਹਾਂ ਕਰਵਾਉਣ ਵਾਲੇ ਹੀ ਜਿਹੜੇ ਬਿਨੈਕਾਰ ਸੀਗੇ, ਇਹੀ ਲੇਟ ਹੋਏ ਆ। ਸਰਕਾਰ ਵੱਲੋਂ ਜਾਂ ਮਹਿਕਮੇ ਵੱਲੋਂ ਕੋਈ ਦੇਰੀ ਨਹੀਂ ਹੋਈ। ਪਰ
ਤੁਸੀਂ ਇੱਕ
ਜੇ ਮੈਂਬਰ ਸਾਹਿਬ ਨੂੰ ਫਿਰ ਵੀ ਕੋਈ ਲੱਗਦਾ ਕਿ ਇਹ ਮੇਰੇ ਕੋਲ ਆ ਜਾਣ, ਮੈਂ ਆਪਣੇ ਅਫਸਰ ਸਾਹਿਬਾਨਾਂ ਨੂੰ ਬੁਲਾ ਕੇ ਇਹਨਾਂ ਦੀ ਜਿਹੜੀ ਤਸੱਲੀ ਕਰਵਾ ਦਾਂ।
ਬਿਲਕੁਲ ਜੀ, ਇਹ ਤੁਸੀਂ ਇਹਨਾਂ ਨਾਲ ਬੈਠ ਕੇ ਕਰ ਲਿਓ।